ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਮਲੂਕਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਸ ਨੂੰ ਬਠਿੰਡਾ ਪੈਂਦਾ ਹੈ ਜੀ। ਵੀਡੀਓ ਬਣਾਉਣ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲ ਸਕੇ। ਜੇ ਕਿਸੇ ਵੀਰ ਨੇ ਤਾਂ ਕੋਈ ਪਸ਼ੂ ਸੇਲ ਕਰਨਾ ਹੋਵੇ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ 98783 93488। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ, ਵੀਡੀਓ ਐਂਡ ਤੱਕ ਦੇਖਿਓ। ਜੇ ਗੱਭਣ ਪਸ਼ੂ ਆ ਤਾਂ ਦੋ ਟਾਈਮ ਚੋ ਤਸੱਲੀ ਕਰਕੇ ਲਿਆ ਕਰੋ, ਜੇ ਆਪਾਂ ਕੱਢ ਕੇ ਜੇ ਸੂਆ ਸਵਾਇਆ ਤਾਂ ਉਹਨੂੰ ਦੋ ਟਾਈਮ ਚੋ ਕੇ ਲਿਆ ਕਰੋ, ਮਗਰੋਂ ਕੋਈ ਖੱਜਲ ਖੁਆਰੀ ਹੋਣ ਨਾਲੋਂ ਪਹਿਲਾਂ ਹੀ ਚੰਗਾ ਵਾ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਆ ਦੋ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਠੀਕ ਹੈ ਬਾਈ।
ਨਾਮ ਦੱਸ ਦਿਓ ਜੀ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ ਬਾਈ ਜੀ, ਇੱਕ ਨੰਬਰ ਸ਼ੁਰੂ ਕਰ ਲਈਏ ਵਹਿੜ ਤੋਂ, ਕੀ ਡਿਟੇਲ ਆ ਬਾਈ ਇਹਦੀ?
ਆ ਵੀ ਇਹ ਬਾਈ ਤੋਕੜ ਆ, ਤੀਜਾ ਸੂਆ ਸੂਈ ਵੀ ਹੈ ਜਾਣੀ।
ਠੀਕ ਹੈ ਜੀ।
10 ਤੋਂ ਜਾਣੀ ਪੂਰਾ ਦੁੱਧ ਬਾਹਰ ਹੀ ਹੈ, 10 ਲੀਟਰ ਹੀ ਮੰਨ 10 ਲੀਟਰ ਦੁੱਧ ਇਹਦੇ ਥੱਲੇ ਤਿਆਰ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ, ਕੱਢ ਲਈ ਬਾਹਰ ਨੂੰ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਦੇਖੋ 5-6 ਮਹੀਨੇ।
ਠੀਕ ਹੈ ਜੀ।
ਹਾਂ।
ਲਓ ਜੀ ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਆ। ਬਾਈ ਦੱਸਦਾ ਵੀ ਸੂਈ ਨੂੰ ਹੋ ਗਏ ਇਹਨੂੰ 5-6 ਮਹੀਨੇ, ਦੁੱਧ ਜਿਹੜਾ 10 ਤੋਂ ਬਾਹਰ ਆ, ਪਰ ਕੋਈ ਵੀਰ ਭਰਾ 10 ਕਿਲੋ ਆਪਣੇ ਘਰੇ ਕੰਡੇ ਵਾਲਾ ਚੋ ਕੇ ਲੈ ਜੇ। ਵਜਨ ਵਜਨ ਬਹੁਤ ਆ, ਕੱਦ ਕਾਠ ਵੱਡਾ ਹੀ ਆ।
ਠੰਡੀ ਸੀਲ ਫੁੱਲ ਆ ਬਾਈ। ਠੰਡੀ ਸੀਲ ਫੁੱਲ ਆ ਬਾਈ।
ਠੀਕ ਹੈ ਜੀ, ਫੁੱਲ ਵੱਡੇ ਕੱਦ ਕਾਠ ਦੀ ਆ, ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ ਗਈ, ਕੋਈ ਛੋਟੀ ਨਹੀਂ, ਠੰਡੀ ਸੀਲ ਬਹੁਤ ਆ ਗਈ। ਬਾਈਆਂ ਦਾ ਥਣਾ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਨੇ ਆਗੇ। ਬਹੁਤ ਸੋਹਣਾ ਹੱਥੀ ਚੋਈ ਲੈ, ਮੱਝਾਂ ਵਰਗਾ ਥਣ ਲੱਗਿਆ ਹੋਇਆ ਮੋਟਾ। ਲੇਵੇ ਥਣ ਦੀ ਫਿਟਿੰਗ ਤੁਸੀਂ ਨੇੜ ਤੋਂ ਦੇਖ ਲਓ। ਬਈ ਧਾਰ ਤੋਂ ਰੋਕੇ ਆ ਜਮਾ?
ਹਾਂ ਹਾਂ ਬਾਈ, ਜਮਾ ਓਕੇ ਆ।
ਹਵਾਨਾ ਤੁਹਾਨੂੰ ਨੇੜ ਤੋਂ ਵਿਖਾ ਦਿੰਨੇ ਆ, ਤੁਸੀਂ ਦੇਖ ਸਕਦੇ ਹੋ। ਤਸੱਲੀ ਪਰਖ ਤੁਸੀਂ ਐ ਕਰਨੀ ਆ। ਥਣਾ ਸਾਈਜ਼ ਬਹੁਤ ਚੰਗਾ ਵਾ, ਮੋਟਾ ਥਣ ਆ। ਲੈ ਚੱਲ ਬਾਈ, ਸਮੀ ਪਲੀ ਬਹੁਤ ਚੰਗੀ ਆ ਗਈ, ਵਜਨ ਵਜਨ ਫੁੱਲ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਕ੍ਰੋਸ ਬਰੀਡ ਵਿੱਚ ਦੁੱਧ ਹੋਊਗਾ ਚੱਟਾ ਮੱਝਾਂ ਵਰਗਾ, ਇਹਦੀ ਫੈਟ ਵੀ ਚੰਗੀ ਆਊਗੀ।
ਬਾਕੀ ਬਾਈ ਫਾਰਮ ਵਾਲੀ ਹੈ।
ਠੀਕ ਆ, ਬਾਈ ਦੱਸਦਾ ਜੀ ਫਾਰਮ ਵਾਲੀ ਵਹਿੜ ਆ ਗਈ। ਬਾਕੀ ਜਿਹੜੇ ਵੀਰ ਨੂੰ ਪਰਖ ਆ, ਉਹਨੇ ਆਵਦੀ ਸਮਝ ਪਰਖ ਨਾਲ ਲੈਣੀ ਹੈਗੀ। ਕੱਦ ਕਾਠ ਤੁਹਾਨੂੰ ਪਤਾ ਵੱਡਾ ਹੀ ਆ, ਤੁਹਾਨੂੰ ਦਿਖਾ ਦੱਸ ਦਿੱਤਾ ਵਾ। ਜੇ ਛੋਟਾ ਹੁੰਦਾ ਮੈਂ ਪਹਿਲਾਂ ਹੀ ਕਹਿੰਦਾ ਨਾ ਛੋਟੇ ਕੱਦ ਕਾਠ ਚ ਆ, ਇਹ ਫੁੱਲ ਵਜਨ ਵਾਲੀ ਤੇ ਫੁੱਲ ਵੱਡੇ ਕੱਦ ਕਾਠ ਵਾਲੀ ਆ। 10 ਤੋਂ ਬਾਹਰ ਦੁੱਧ ਆ, ਪਰ ਤੁਸੀਂ 10 ਕਿਲੋ ਆਪਦਾ ਦੋ ਟਾਈਮ ਭਲਾ ਤਿੰਨ ਟਾਈਮ ਬਾਈ ਦੇ ਘਰੋਂ ਚੋ ਕੇ ਤੁਸੀਂ ਲਿਜਾ ਸਕਦੇ ਹੋ ਜੀ। ਮੁੱਲ ਬਾਈ ਇਹਦਾ?
ਵਾਸਤੇ ਮੁੱਲ ਬਾਈ ਇਹਦਾ 32,000।
ਵਿੱਚੋਂ ਕਮਾਨ ਤਾਣ?
ਹਾਂ, ਮਾਨਤਾਨ ਹੋ ਜੂ ਬਾਈ।
ਦੋਸਤੋ, 32,000 ਬਾਈ ਨੇ ਜਾਇਜ਼ ਜਿਹਾ ਮੁੱਲ ਕੀਤਾ ਵਾ।
ਜਿੱਧਰ ਦੀ ਮਰਜ਼ੀ ਬਹਿ ਜਾ ਬਾਈ ਤਾਂ।
ਠੀਕ ਹੈ ਜੀ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਠੰਡੀ ਸੀਲ ਆ ਜਮਾਂ, ਜਿੱਧਰ ਦੀ ਮਰਜ਼ੀ ਬੈਠ ਜਾਓ। ਜੇ ਏਡੀ ਵਹਿੜ ਰਹੇਗੀ ਗਾ ਟੀਕਾ ਭਰਾਏ ਤੋਂ ਗੱਲ ਲੱਖ ਰੁਪਏ ਦੀ ਵਹਿੜ ਆ, ਕੋਈ ਸ਼ੱਕ ਨਹੀਂ ਬਾਈ ਦੇ ਵਿੱਚ।
ਕੋਈ ਬਾਤ ਲੱਖ ਰੁਪਏ ਦੀ ਭੈੜ ਆ ਬਾਈ।
ਵੱਡੀ ਵੱਡੀ ਬਹੁਤ ਆ ਗਈ।
ਥਣ ਹਵਾਨਾ ਚੰਗਾ ਵਾ, ਲੇਵਾ ਲੂਆ ਬਹੁਤ ਆ। 32,000 ਚੋਂ ਕੋਈ ਮਾਣ ਤਾਣ ਹੋ ਜਾਊਗਾ। ਤੁਸੀਂ ਬਾਈ ਨਾਲ ਸੰਪਰਕ ਕਰ ਲੈਣਾ, ਨੰਬਰ ਸਕਰੀਨ ਤੇ ਚੱਲੀ ਜਾਣਾ। 2 ਨੰਬਰ ਦੱਸ ਦਈਏ ਬਾਈ।
2 ਨੰਬਰ ਬਾਈ ਦੂਜਾ ਸੂਆ ਸੂਈ ਵੀ ਹੈ, ਤੀਜੇ ਵਾਸਤੇ ਸੂਣਾ ਵੀ।
ਤੀਜਾ ਸੂਣਾ, ਠੀਕ ਆ ਜੀ। ਕਿੰਨੇ ਦਾ ਲੈ ਜਾਊ ਬਾਈ?
ਹਾਂ, ਦੂਜੇ ਸੂਏ ਹੈ ਬਾਈ 2-3 ਕੁ ਦਿਨਾਂ ਦੀ ਕੱਚੀ ਹੈ।
ਠੀਕ ਹੈ ਜੀ। ਕੀ ਰਿਕਾਰਡ ਆ ਬਾਈ ਦੂਜੇ ਸੂਏ ਦਾ?
ਦੂਜੇ ਸੂਏ 18-19 ਲੀਟਰ ਦੱਸਿਆ ਬਾਈ ਮਾਲਕ ਨੇ, ਦੁੱਧ ਚੋਇਆ ਕਹਿੰਦੇ ਇਹਦਾ।
ਠੀਕ ਆ ਜੀ, ਠੀਕ ਆ ਜੀ। ਕੱਢ ਲਈ ਬਾਹਰ ਨੂੰ। ਲਓ ਜੀ ਦੋਸਤੋ, ਬਾਈ ਆ ਤੀਜੇ ਸੂਏ ਸੂੰਦੀ ਆ, 18-19 ਕਿਲੋ ਦੂਜੇ ਸੂਏ ਦਾ ਰਿਕਾਰਡ ਆ। ਜਿਵੇਂ ਲੇਵਾ ਵਾ, ਵਹਿੜ ਆ ਵੱਡੀ ਵੱਡੀ, ਦਿੱਤਾ ਵੀ ਹੋਊਗਾ। ਬਾਕੀ ਤੁਹਾਡੀ ਸੇਵਾ ਸੰਭਾਲ ਤੇ ਆ। ਸੋਹਣਾ ਹਵਾਨਾ ਵਾ, ਥਣਾ ਦਾ ਸਾਈਜ਼ ਬਹੁਤ ਚੰਗਾ ਵਾ, ਤੁਸੀਂ ਦੇਖ ਸਕਦੇ ਹੋ। ਪੂਰਾ ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ।
ਪੂਰੀ ਠੰਡੀ ਸੀਲ ਆ ਬਾਈ,
ਦਿਨ ਲੈ ਜੂਗੀ 2 ਤੋਂ 3, ਦੋਵਾਂ ਤਿੰਨਾਂ ਦਿਨ ਜੇ ਢਿੱਲਾਂ ਵਾਲ ਢਿੱਲਾਂ ਸਾਰੀਆਂ ਕੱਢ ਕੇ ਇਹਨੇ ਫੇਰ ਸੂਣਾ ਵਾ।
ਪੂਰੀ ਠੰਡੀ ਸੀਲ ਆ,
ਫੁੱਲ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ।
ਪੂਰੀ ਠੰਡੀ ਸੀਲ।
ਬਾਈ ਨੇ ਬੰਨੇ ਵੀ ਨਹੀਂ, ਉਵੇਂ ਥਣਾਂ ਨੂੰ ਖਿੱਚੀ ਜਾਂਦਾ ਵਾ, ਕੋਈ ਏਡੀ ਗੱਲ ਨਹੀਂ ਗੀ, ਜਮਾਂ ਠੰਡੀ ਸੀਲ ਆ ਗਈ।
ਲੈ ਰੱਸਾ ਵੀ ਛੱਡਤਾ, ਰੱਸਾ ਵੀ ਛੱਡਤਾ ਬਈ ਪਤਾ।
ਠੀਕ ਆ, ਰੱਸਾ ਵੀ ਛੱਡਤਾ ਬਾਈ ਨੇ। ਕੋਈ ਬਈ ਦੂਜੀ ਗਾਂ ਨੂੰ ਬਾਈ ਹੁਣ ਚੋਣ ਲੱਗ ਪਿਆ ਵਾ, ਤੁਹਾਨੂੰ ਉਹ ਤੁਹਾਨੂੰ ਦਿਖਾਈ ਦੇਵਾਂਗੇ ਧਾਰਾਂ ਉਹਦੀਆਂ। ਠੰਡੀ ਸੀਲ ਆ ਗਈ, ਕ੍ਰਾਸ ਬਰੀਡ 'ਚ ਪੈਂਦੀ ਹੈਗੀ। ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ, ਤੁਸੀਂ ਦੇਖ ਸਕਦੇ ਹੋ। ਥਣ ਹਵਾਨਾ ਵੱਡਾ ਹੀ ਆ, ਹਵਾਨਾ ਬਹੁਤ ਸੰਗਤ ਤਿਆਰ ਕਰੂਗੀ।
ਬਾਕੀ ਵੱਡੀ ਬੁੱਢੀ ਆ ਬਾਈ, ਕੋਈ ਛੋਟੀ ਨਹੀਂ।
ਵੱਡੇ ਥਣ ਹਵਾਨਾ ਦੀ ਵੱਡੀ ਵੱਡੀ ਬਹੁਤ ਅਵੇਲੇਬਲ, ਤੁਸੀਂ ਚੈੱਕ ਕਰ ਸਕਦੇ ਹੋ। ਵੇਲ ਫੁੱਲ ਵੱਡੀ ਹੈਗੀ, ਕੋਈ ਛੋਟੀ ਨਹੀਂ ਗੀ, ਨਾ ਕੋਈ ਲਿੱਸੀ ਤੇ ਨਾ ਕੋਈ ਫਿੱਕੀ ਆ। ਕ੍ਰਾਸ ਬਰੀਡ ਚ ਆ, ਦੁੱਧ ਚਿੱਟਾ ਜਮਾਂ, ਫੈਨ ਫੂਡ ਚੰਗੀ ਆ ਜਾਊਗੀ।
ਬਾਕੀ ਉਹਦਾ ਤਾਰਾ ਤੁਰਾ ਦਿਖਾ ਦੇ ਬਾਈ।
ਠੀਕ ਆ ਜੀ। ਬਾਈ ਕਹਿੰਦਾ ਤੁਸੀਂ ਦੂਜੀ ਨੇ ਤਾਂ ਤੁਹਾਨੂੰ ਧਾਰਾ ਵਿਖਾਈ ਦਿੰਦੇ ਆ ਕਿ ਬਾਈ ਹੁਣ ਚੋਣ ਲੱਗ ਹੀ ਪਿਆ ਵਾ, ਹੁਣ ਚੁਆਈ ਦਾ ਟਾਈਮ ਹੋਇਆ ਹੀ ਪਿਆ ਵਾ। ਇਹਦਾ ਮੁੱਲ ਦੱਸ ਦੀ ਬਾਈ,
ਇਹਦਾ ਮੁੱਲ ਬਾਈ 52,000।
ਵਿੱਚੋਂ ਮਾਣ ਤਾਣ।
ਹਾਂ, ਮਾਨਤਾਨ ਹੋ ਜੂ।
ਦੋਸਤੋ 52,000 ਰੁਪਏ ਜਾਇਜ਼ ਹੀ ਡਿਮਾਂਡ ਕੀਤੀ ਆ ਬਾਈ ਨੇ। ਦੁੱਧ ਮੱਝਾਂ ਵਰਗਾ, ਜੇ ਆਪਾਂ ਇੰਨੇ ਭਾਅ 'ਚ ਕੋਈ ਮੱਝ ਲੈਣੀ ਹੋਵੇ 12-13 ਕਿਲੋ ਵਾਲੇ ਵੀ ਤਾਂ 80-90 ਹਜ਼ਾਰ ਦੀ ਆਉਂਦੀ ਆ। 52,000 ਕੁਛ ਮਾਣ ਤਾਣ ਹੋ ਜਾਊਗਾ।
18 19, 18 19 ਤਾਂ ਬਈ ਪਾਊ ਪਾਊ ਯਾਰ, 18 19 ਆਪਾਂ ਨੇ ਦੱਸਿਆ ਇਹਨਾਂ ਤਾਂ ਪਾਊ ਪਾਊ।
ਠੀਕ ਹੈ ਜੀ, 18 ਹੁਣ ਦੇ ਦੂਗੀ। ਹਵਾਨਾ ਬਹੁਤ ਚੰਗਾ ਬਾਈ ਇਹਦਾ। ਆ ਬਾਈ ਚੋਈਆਂ ਦੇ ਧਾਰਾਂ ਚੈੱਕ ਕਰ ਲਓ ਇਹਦੀਆਂ ਨੇੜ ਤੋਂ, ਕੋਈ ਭੂਰ ਨਹੀਂ, ਕੋਈ ਛਿੱਟਾ, ਥੋੜਾ ਡਰਦੀ ਆ, ਮੇਰਾ ਉਪਰਾ ਕਰਦੀ ਆ ਜੀ ਚੋਦੇ ਬਾਈ। ਦੋਸਤੋ ਤੁਹਾਨੂੰ ਧਾਰਾਂ ਵਿਖਾਈ ਦਿੱਤੀਆਂ ਗਈਆਂ ਵਿੱਚ,
ਦੋਨਾਂ ਦੂਜਿਆਂ 'ਚ ਵੀ ਦਿਖਾ ਦੇ, ਦੂਜਿਆਂ 'ਚ ਵੀ ਕਰਤੇ
ਸਾਰੇ ਚ ਵਿਖਾਤੀਆਂ। ਹਾਂ, ਤੁਸੀਂ ਦੇਖ ਸਕਦੇ ਹੋ ਬਾਈ, ਐ ਗੰਨੇ ਵਰਗੀ ਧਾਰ ਆ ਜੀ, ਫੁੱਲ ਮੋਟੀ, ਤੁਸੀਂ ਦੇਖ ਸਕਦੇ ਹੋ।
ਕੰਨੀ ਕੰਨੀ ਦਿਖਾ ਦਿੰਦੇ।
ਮਾਰਦੇ ਮਾਰਦੇ ਬਈ ਚਾਰਾਂ ਹੀ ਧਾਰਾਂ ਮਾਰਦੇ।
ਮਾਰ ਤੇ ਮਿੰਟ ਚ ਚੋਈ ਦੇ ਯਾਰ, ਅੱਧੇ ਮਿੰਟ ਚ,
ਹਾਂ, ਚੋਦੇ ਬਾਈ ਖਿੱਚਦੇ ਮਿੰਟ 'ਚ।
ਖਿੱਚਦੇ ਮਿੰਟ ਚ।
ਲਓ ਵੀ ਦੋਸਤੋ, ਬਾਈ ਕਹਿੰਦਾ ਹੁਣ ਮਿੰਟ 'ਚ ਚੋਣ ਚੋ ਕੇ ਦੁੱਧ ਵਿਖਾਈ ਦਿੰਨੇ ਆਗੇ, ਕੋਈ ਉਹ ਜਿਹੀ ਗੱਲ ਨਹੀਂ ਗੀ। ਬਾਕੀ ਤੁਸੀਂ ਵੀ ਆਵਦੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਲਿਜਾਇਓ। ਵੱਡ ਕੱਦ ਕਾਠ ਦੋਨਾਂ ਵਹਿੜਾਂ ਦੇ ਚੰਗੇ ਆਗੇ, ਦੋਨੇ ਕ੍ਰਾਸ ਬਰੀਡ 'ਚ, ਦੁੱਧ ਚਿੱਟਾ ਮੱਝਾਂ ਵਰਗਾ। ਇੱਕ ਆ ਤੁਸੀਂ ਦੇਖ ਹੀ ਲੈਣਾ ਵਾ, ਬਾਈ ਚੋਈ ਜਾਂਦਾ ਵਾ, ਦੁੱਧ ਚਿੱਟਾ ਮੱਝਾਂ ਵਰਗਾ। ਤੁਹਾਨੂੰ ਆਪਾਂ ਲਾਈਵ 'ਚ ਦਿਖਾ ਦੇਣੀ ਆ, ਚੱਲਦੀ ਚੱਲਦੀ ਨਾਲ ਹੀ ਤੁਸੀਂ ਵੇਖ ਲੈਣੀ ਹੈਗੀ। ਤੇ ਵੇਖ ਸਕਦੇ ਹੋ ਬਾਈ ਨੇ ਮਿੰਟ 'ਚ ਖਿੱਚ ਦੇਣੀ ਹੈ। ਧਾਰ ਪੋਲੀ ਆ ਜਮਾ ਗੰਨੇ ਵਰਗੀ, ਤੁਸੀਂ ਧਾਰ ਤੁਸੀਂ ਦੇਖ ਸਕਦੇ ਹੋ।
ਕੱਦ ਕਾਠ ਚੰਗੇ ਦੀਆਂ ਵਹਿੜਾਂ ਦੋਨੇ, 2 ਨੰਬਰ ਤੇ ਚੰਗੀ ਵਹਿੜ ਹੈਗੀ, ਦੁੱਧ ਪਾ ਦੂਗੀ 18-19 ਕਿਲੋ। ਜਿਵੇਂ ਥਣ ਹਵਾਨਾ ਹੈ, ਦਿਨ ਲੈ ਜਾਊਗੀ 2-3 ਬਾਈਆਂ ਦਾ। ਆਏ ਤੁਸੀਂ ਬਾਲਟੇ ਨਾਲ ਦੇਖਿਓ, ਹਵਾਨੇ ਚ ਨੇ ਸਾਰੀਆਂ ਕੱਢ ਕੇ ਫੇਰ ਸੂਣਾ ਵਾ।
17 ਤਰੀਕ ਨੂੰ ਦੱਸਿਆ ਜੀ ਦਿਨ ਪੂਰੇ ਉਹਨਾਂ ਨੇ।
17 ਵਜੇ ਦਿਨ ਪੂਰੇ ਹੋਣੇ ਆ, ਅੱਜ 14 ਹੋ ਗਈ ਆ ਤੇ ਦਿਨ ਦੇ 3 ਹੀ ਰਹਿੰਦੇ ਆਗੇ। ਬਾਕੀ ਚੰਗੀ ਸੇਵਾ ਸੰਭਾਲ ਕਰ ਲਵਾਂਗਾ, ਰੁੱਤ ਵੀ ਚੰਗੀ ਆ ਜਾਣੀ, ਠੰਡ ਆ ਜਾਣੀ ਹੈਗੀ, ਸਿਆਲ ਦੁੱਧ ਨਜ਼ਾਰੇ ਦੇ ਦੂਗੀ। ਦਸੀ ਪੰਦਰੀ ਡੈਰੀ ਚੋਂ ਚੰਗੀ ਆ ਜਾਇਆ ਕਰੂਗੀ।
ਢੱਲ ਢੁੱਲ ਹਜੇ ਤਾਂ ਪੂਰੀ ਪਈ ਆ।
ਹਾਂ, ਢੈਲ ਢੂਲ ਬਹੁਤ ਪਈ ਆ, ਇਹ ਢਿੱਲਾਂ ਕੱਢ ਕੇ ਫੇਰ ਸੂਣਾ ਇਹਨੇ ਐਨ ਫਸ ਕੇ। ਥਣਾ ਸਾਈਜ਼ ਬਹੁਤ ਚੰਗਾ, ਮੋਟਾ ਹੱਥੀ ਚੁਆਈ ਵਾਲਾ ਥਣ ਆ, ਤੇ ਦੇਖ ਸਕਦੇ ਹੋ ਕੋਈ ਨਿੱਕਾ ਜਿਹਾ ਥਣ ਨੀਗਾ, ਜੇ ਮਰਜ਼ੀ ਚੋਲੋ, ਕੋਈ ਪਰਵਾਹ ਨਹੀਂ ਗੀ। ਇਹ ਤੁਹਾਨੂੰ ਚੈੱਕ ਕਰਾਈ ਦੇਣਾ ਆਪਾਂ। ਬਾਈ ਦੇ ਨਾਲ ਆਪਦੇ ਘਰੇ ਵੀ ਚੰਗੇ ਪਸ਼ੂ ਰੱਖੇ ਦੁੱਧ ਵਾਸਤੇ ਲਾਏ ਹੋਏ ਆਗੇ।
ਬਾਕੀ ਹਜੇ ਬਈ ਟਾਈਮ ਲੇਟ ਹੀ ਚੋਣੇ ਹੁੰਦੇ ਆ ਹਲੇ।
ਅੱਛਾ।
4 ਲੀਟਰ 4.5 ਹੈਗਾ ਬਾਈ। ਬਾਕੀ ਤੜਕੇ
ਲਓ ਦੋਸਤੋ, ਬਾਈ ਕਹਿੰਦਾ 4.5 ਕਿਲੋ ਹੈਗਾ, ਬਾਕੀ ਵੀ ਅਸੀਂ ਚੋਣੇ ਤੱਕ 7 ਵਜੇ ਤੇ ਹੁਣ ਟਾਈਮ ਹੋਇਆ ਵਿਆ, ਹੁਣ 5:45 ਹੁੰਦੇ ਆਗੇ। ਬਾਈ ਕਹਿੰਦਾ ਇਹ ਘੰਟੇ ਦਾ ਚਵਾਈ 'ਚ ਹੀ ਪਿਆ ਵਾ। ਬਾਕੀ ਜਿਹੜੇ ਵੀ ਵੀਰ ਨੇ ਲੈਣੀ ਹੈਗੀ, ਉਹਨੇ ਤਸੱਲੀ ਅੱਜ ਦੋ ਟਾਈਮ ਚੋ ਕੇ ਕਰਨੀ ਹੈਗੀ। ਅੱਜ ਦੀ ਵੀਡੀਓ ਵਿੱਚ ਬਾਈ ਦੇ ਦੋ ਨਗ ਸੇਲ ਸੀਗੇ, ਦੋਨੇ ਪ੍ਰੋਪਰ ਜਗ੍ਹਾ ਤੁਹਾਨੂੰ ਲੈ ਕੇ ਦੇਤੀ ਆ। ਇੱਕ ਤੁਹਾਨੂੰ ਧਾਰਾਂ ਮਰਾ ਕੇ ਦਿਖਾ ਦਿੱਤੀਆਂ ਵਾ। ਜੇ ਨਗ ਤੁਹਾਨੂੰ ਤੁਹਾਡੇ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।